ਮਨਾ ਦੇ ਪ੍ਰੈਸ ਦੇ ਉੱਪਰ ਅੱਜ ਦੇ ਬਾਰੇ ਕੀ ਹੈ ਇਸੇ ਮਾਨ ਜੋ ਕਮਿਸ਼ਨਰ ਸਾਹਿਬ ਸਰ ਰਜੀਤ ਸਿੰਘ ਦੀ ਢਲੋ ਦੀਆਂ ਹਦਾਇਤਾਂ ਦੇ ਉੱਤੇ ਅੱਜ ਐਲੀਵੇਟਰ ਰੋਡ ਦੇਤੇ ਓਵਰ ਸਪੀਡ ਤੇ ਜਿਹੜੇ ਵਿਦਆਊਟ ਹੈਲਮਟ ਜਿਹੜੇ ਚੱਲਦੇ ਨੇ ਉਹਨਾਂ ਦੇ ਤੇ ਹੈਲੋ ਉਹਨਾਂ ਦੇ ਜਿਹੜਾ ਅਸੀਂ ਜਿਹੜਾ ਨਾਕਾ ਲਾ ਕੇ ਚਲਾ ਰਹੇ ਇਹ ਲੋਕਾਂ ਦੀ ਭਲਾਈ ਵਾਸਤੇ ਵੀ ਕਿਉਂ ਜੇ ਓਵਰ ਸਪੀਡ ਚੱਲਦੇ ਆ ਜੇ ਨਹੀਂ ਕੋ ਡੇਕੇਗਾ ਸਿਰ ਤੇ ਛੱਟ ਲੱਗੇਗੀ ਉਹਦਾ ਨੁਕਸਾਨ ਹੋਏ ਔਰ ਵੇਖੋ ਇਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਦੋਂ ਦੇ ਇਹ ਹੈਲਮਟ ਸੀਟ ਬੈਲਟ ਦੇ ਚਲਾਨ ਉਹਨੇ ਸ਼ੁਰੂ ਕੀਤੀ ਮੌਤਾਂ ਦੀ ਦਰ ਘਟੀ ਇਸ ਕਰਕੇ ਰੋਡ ਸੇਫਟੀ ਦੇ ਤਹਿਤ ਵਿਦਾਊਟ ਜਿਹੜੇ ਆ ਹੈਲਮਟ ਜਿਹੜੇ ਉਹਨਾਂ ਦੇ ਮੈਕਸਿਮਮ ਚਲਾਨ ਕੀਤੇ ਜਾ ਰਹੇ ਆ ਅਮਰਸਰ ਸ਼ਹਿਰ ਦੇ ਵਿੱਚ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਜਿਹੜਾ ਵੀ ਬੰਦਾ ਸ਼ਹਿਰ ਦੇ ਵਿੱਚ ਵਿਦਾਊਟ ਹੈਲਮਟ ਆਏਗਾ ਉਸ ਦਾ ਚਲਾਨ ਕੀਤਾ ਜਾਏਗਾ ਸਿਰ ਜਾ ਪੱਕ ਬਣੇਗਾ ਜਾਂ ਹੈਲਮਟ ਪਾਏਗਾ ਦੋਈ ਚੀਜ਼ਾਂ ਨੇ ਜਾਂ ਮੰਦਾ ਭਾਗ ਬਨੇਗਾ ਜਾਂ ਹੈਲਮਟ ਪਾਏਗਾ ਇਸ ਮਾਨ ਜੋ ਕਮਿਸ਼ਨ ਸਾਡੀਆਂ ਸਖਤ ਸਰ ਜਿਹੜੇ ওভার ਸਪੀਡ ਜਾ ਰਹੇ ਨੇ ਉਹਨਾਂ ਦੇ ਕਿੰਦਾ ਇਹਦਾ ਚਲਾਨ ਆ ਕਿ ਕਿੰਨਾ ਉਹਦਾ ਜੁਰਮ ਹੈ ਜਿਹੜੇ ওভার ਸਪੀਡ ਨੇ ਉਹਨਾਂ ਦਾ ਚਲਾਨ ਜਿਹੜਾ ਆ ਤੁਸੀਂ ਕਰ ਰਹੇ ਆ ਉਹਨਾਂ ਦਾ ਚਲਾਨ ਜਿਹੜਾ ਕੋਟ ਦਾ ਕਰਦੇ ਉਹ ਕੋਟ ਚ ਭੁੱਤ ਨੇ ਜਿਸ ஆன்ਲਾਈਨ ਚਲਾਨ ਨੇ ਉਹ ਕਿਹਨਾ ਕਿਹਨਾ ਦੇ ਚਲਾਨ ਆਨਲਾਈਨ ਚ ਸੀਟ ਬਿਲਡਰ ਆ ਜੀ ਮਸ਼ੀਨ ਦੇ ਨਾਲ ਹੀ ਕਰਦੇ ਜਿਹਦੀ ਗੂਗਲ ਪੇਮੈਂਟ ਹੁੰਦੀ ਆ विदाउट हेलमेट 1000 ਰੁਪਿਆ ਜੁਰਮਾਨਾ ਜੀ ਬੋਲੀ ਅਸੀਂ ਜਿਹੜੀ ਆ ਗੂਗਲ ਪੇਮੈਂਟ ਦੇ ਰਾਹੀਂ ਕਰ ਰਹੇ ਆ ਜਿਹੜਾ ਸੀਟ ਬੈਲਟ ਦਾ ਵਾ ਉਹ 500 ਰੁਪਿਆ ਜੁਰਮਾਨਾ ਜੀ ਬੋਲੀ ਅਸੀਂ ਕਰ ਰਹੇ ਆ ਜੀ ਇਸ ਤਰ੍ਹਾਂ ਜਿਹੜੇ ਜਿਹੜੀਆਂ ਵਾਕ ਉਹਖ ਨੇ ਜਿਨ੍ਹਾਂ ਦੇ ਵਿੱਚ ਗੂਗਲ ਪੇਮੈਂਟ ਦੇ ਜੁਰਮਾਨੇ ਨੇ ਉਹਨਾਂ ਨੇ ਸੀ ਕਰ ਰਹੇ ਨੇ ਕਈਆਂ ਲੋਕਾਂ ਕੋਲ ਜਿਹੜਾ ਦੂਜੀ ਪੇਮੈਂਟ ਜ਼ਿਆਦਾ ਹੈਵੀ ਹੋਣ ਕਰਕੇ 5000 10000 ਕਰ ਉਹਦੀ ਗੜੀ ਉਹ ਪੇ ਨਾ ਕਰ ਕਰਕੇ ਉਹ ਗੂਗਲ ਪੇਮੈਂਟ ਵੀ ਨਹੀਂ ਕਰ ਸਕਦੇ ਉਹਨਾਂ ਦੇ ਫਿਰ ਝੋਟੇ ਕਰਦੇ ਨੇ ਜਿਹੜੇ ਬੁਲਟ ਕਾਕੇ ਵਾਲੇ ਅਜੇ ਵੀ ਚਲਾ ਰਹੇ ਨੇ ਉਹਨਾਂ ਦਾ ਕੀ ਬੁਲਟ ਕਾਕੇ ਵਾਲਾ ਜਿਹੜਾ ਜੀ ਉਹਨਾਂ ਨੂੰ ਅਸੀਂ ਬਾਉਂਡ ਕਰ ਦਿੰਦੇ ਆ ਤੇ ਉਹਨਾਂ ਦੇ ਖਿਲਾਫ ਜਿਹੜੀ ਐਸਟੈਟ ਕਰਦੇ ਆ